ਬਾਅਦ ਚ ਸਾਨੂੰ ਅਟੈਸਟਡ ਕਾਪੀ ਦੇ ਦਿੰਦੇ, ਤਾਂ ਕਿ ਪਹਿਲਾਂ ਵੀ ਬੈਂਕ ਕਈ ਵਾਰੀ ਚੀਟਿੰਗ ਕਰ ਦਿੰਦਾ, ਅਸੀਂ ਉਹਦਾ ਰਿਕਾਰਡ ਸਟਾਫ ਵੱਲੋਂ ਲੱਗੇ ਨੇ ਤੁਹਾਡੀ ਦੁਕਾਨ ਤੇ ਬੜਾ ਘਬਰਾ ਗਿਆ, ਜਿਵੇਂ ਘਬਰਾ ਦੀਪਕ ਦੁਆਰਾ ਪਾਰਕ ਉਹਨਾਂ ਨੂੰ ਜਾ
ਐਲੀਗੇਸ਼ਨ ਲਗਾਏ ਗਏ, ਮੈਂ ਹੈਰਾਨ ਆ ਵੀ ਮੈंने ਜ਼ਿੰਦਗੀ 'ਚ ਕਿਸੇ ਕੰਨੀ ਅੱਖ ਚੱਕ ਕੇ ਨਹੀਂ ਦੇਖਿਆ, ਆਪਣੀ ਬੇਟੀ ਤੇ ਭੈਣ ਦੀ ਤਰ੍ਹਾਂ ਸਮਝਦੇ ਆਪਾਂ, ਪਰ ਇਹਨਾਂ ਨੇ ਇੰਨੇ ਗੰਦੇ ਐਲੀਗੇਸ਼ਨ ਲਾ ਕੇ ਮੈਨੂੰ ਜਲੀਲ ਕਰਤੇ ਉਹਨਾਂ ਨੇ।
ਬਾਜ਼ਾਰੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਇਹ ਚੋਰਾਂ ਨੂੰ ਸਬਕ ਸਿਖਾ ਕੇ ਹਟਾਂਗੇ, ਹਟਾਂਗੇ, ਹਟਾਂਗੇ। ਇਹ ਚੋਰਾਂ ਨੂੰ ਸਬਕ ਸਿਖਾ ਕੇ ਹਟਾਂਗੇ।
ਲੋਕਾਂ ਨਾਲ ਠੱਗੀ ਬੰਦ ਕਰੋ, ਲੋਕਾਂ ਨਾਲ ਠੱਗੀ ਬੰਦ ਕਰੋ, ਨਹੀਂ ਚਲੇਗੀ, ਧੋਖਾਧੜੀ ਨਹੀਂ ਚਲੇਗੀ, ਲੋਕਾਂ ਨਾਲ ਠੱਗੀ ਬੰਦ ਕਰੋ,
ਬੰਦ ਕਰੋ, ਬੰਦ ਕਰੋ। ਬੰਦ ਕਰੋ, ਬੰਦ ਕਰੋ। ਨਹੀਂ ਚਲੇਗੀ, ਨਹੀਂ ਚਲੇਗੀ। ਨਹੀਂ ਚਲੇਗੀ, ਨਹੀਂ ਚਲੇਗੀ। ਬੰਦ ਕਰੋ, ਬੰਦ ਕਰੋ।
ਤੇ ਕੀ ਮੰਗਾਂ ਹੈਗੀਆਂ ਤੇ ਕਿਉਂ ਇਹਨਾਂ ਨੇ ਧਰਨਾ ਲਗਾਇਆ ਗਿਆ?
ਇਹ ਬੇਸਿਕਲੀ ਕੋਈ ਐਫ ਡੀ ਦਾ ਰੌਲਾ ਸੀਗਾ, ਬੈਂਕ ਵੱਲੋਂ ਇਹਨਾਂ ਦੇ ਅਕਾਊਂਟ ਦੇ ਵਿੱਚ ਐਫ ਡੀ ਦੇ ਨਾਲ ਕੋਈ ਇਸ਼ੂਸ ਸੀਗੇ।
ਜੀ।
ਐਂਡ ਜੋ ਸੁਣਨ ਨੂੰ ਆਇਆ ਵਾ, ਇਹ ਮਾਮਲਾ ਐਕਚੁਅਲੀ ਹੁੰਦਾ ਨਹੀਂ ਹੈ, ਲਗਭਗ ਤਿੰਨ ਸਾਲ ਪਹਿਲਾਂ ਦਾ ਵਾ।
ਜੀ।
ਤਿੰਨ ਸਾਲ ਪਹਿਲਾਂ ਤੋਂ ਹੁਣ ਆਣ ਕੇ ਜਦੋਂ ਉਹਨਾਂ ਨੂੰ ਕੁਝ ਪੈਸੇ ਦਾ ਜਾਂ ਅਕਾਊਂਟਸ ਦੇ ਵਿੱਚ ਇਸ਼ੂਜ਼ ਆਏ ਨੇ ਤੇ ਬੈਂਕ ਵੱਲੋਂ ਇਹਨਾਂ ਦਾ ਕਹਿਣਾ ਹੈ ਕਿ ਬੈਂਕ ਨੇ ਇਹਨਾਂ ਨੂੰ ਜੋ ਵੀ ਬਣਦੀ ਰਕਮ ਆ ਉਹਨਾਂ ਅਦਾ ਕੀਤੀ ਆ ਐਂਡ ਥੋੜਾ ਹਰਾਸਮੈਂਟ ਵੀ ਆ ਤੇ ਕੁਝ ਇਹਦੇ ਵਿੱਚ ਲੀਗਲ ਐਂਗਲਸ ਵੀ ਹੈਗੇ ਸੀਗੇ, ਜਿਹਦੇ ਕਰਕੇ ਹੁਣ ਇਹਦੇ ਉੱਤੇ ਪ੍ਰੋਪਰ ਮੰਗ ਕੀਤੀ ਗਈ ਹੈ ਕਿ ਇਹਨਾਂ ਨੂੰ ਇਨਸਾਫ ਮਿਲੇ ਤੇ ਉਹਦੇ ਤਹਿਤ ਕਾਰਵਾਈ ਕਰਕੇ ਅਸੀਂ
ਜੀ। ਜੀ। ਇੱਕ ਐਫ ਡੀ ਦਾ ਰੋਲਾ ਦੱਸ ਰਿਹਾ, ਕਹਿੰਦਾ ਐਫ ਡੀ ਗਾਇਬ ਹੋ ਚੁੱਕੀ ਹੈ, ਉਹ ਸ਼ੋਅ ਨਹੀਂ ਕਰ ਰਹੀ ਸਿਸਟਮ ਦੇ ਵਿੱਚ।
ਮੈਂ ਇਸੇ ਦੇਖ ਕੇ ਆਇਆ- ਹਾਂਜੀ, ਮੈਂ ਉਹੀ ਦੇਖ ਕੇ ਆਇਆ ਸੀਗਾ ਕਿ ਐਫ ਡੀ ਦਾ ਰੌਲਾ ਹੈਗਾ, ਕੋਈ ਦੋ ਹਜ਼ਾਰ ਬਾਈ ਦੇ ਵਿੱਚ ਇਹਨਾਂ ਨੇ ਐਫ ਡੀ ਕਰਾਈ ਸੀ, ਜਿਹੜਾ ਕਿ ਹੁਣ ਆਟੋ ਰੀਨਿਊਅਲ ਸੀਗਾ।
ਜੀ।
ਐਂਡ ਉਹਦੇ ਰਿਗਾਰਡਿੰਗ ਹੀ ਇਹਨਾਂ ਨੇ ਕੰਪਲੇਂਟ ਕੀਤਾ ਕਿ ਉਹ ਐਫ ਡੀ ਜਿਹੜੀ ਆ ਉਹਦਾ ਕੁਝ ਇਹਨਾਂ ਨੂੰ ਮਿਲ ਨਹੀਂ ਰਿਹਾ, ਕਿ ਆਟੋ ਰੀਨਿਊਅਲ ਨਹੀਂ ਹੋ ਰਿਹਾ ਹੈਗਾ ਐਂਡ ਆਲ।
ਜੀ। ਜੀ।
ਐਂਡ ਅਸੀਂ ਬੈਂਕ ਕੋ ਡੈਫੀਨੇਟਲੀ ਇਹਦਾ ਆਨਸਰ ਵੀ ਲਵਾਂਗੇ, ਜੋ ਵੀ ਲੀਗਲ ਅਥਾਰਟੀਜ਼ ਹੈਗੀਆਂ ਉਹਨਾਂ ਨੂੰ ਕਵਾਂਗੇ ਕਿ ਬਣਦਾ ਪੁੱਛਿਆ ਜਾਵੇ, ਕਾਰਨ ਪੁੱਛੇ ਜਾਣ ਕਿ ਕਿਉਂ ਇਹ ਸਾਰਾ ਕੁਝ ਹੋ ਰਿਹਾ ਹੈ।
ਜੀ। ਜੀ। ਤੇ ਹੁਣ ਇਹ ਧਰਨਾ ਜਿਹੜਾ ਚੁੱਕ ਰਹੇ ਹੁਣ ਤੁਸੀਂ ਕਹਿ ਕੇ ਆਏ ਹੋ?
ਅ- ਅ- ਹਾਂਜੀ, ਮੈਂ ਇਹਨਾਂ ਨੂੰ ਆਸ਼ਵਾਸਨ ਦਵਾਇਆ ਹੈਗਾ ਐਂਡ ਮੈਂ ਵੀ ਚਾਹੁੰਦਾ ਵਾਂ ਕਿ ਇਹ ਜਾ ਕੇ ਆਪਣੇ, ਕਿਉਂਕਿ ਦੁਕਾਨਦਾਰ ਬੰਦੇ ਨੇ, ਆਪਣਾ ਘਰ-ਬਾਰ ਵੀ ਦੇਖਣ ਐਂਡ ਬਾਕੀ ਕਾਨੂੰਨੀ ਕਾਰਵਾਈ ਜਿਹੜੀ ਉਹ ਤਾਂ ਅਸੀਂ ਚਾਲੂ ਕਰਾਂਗੇ ਕਰਾਂਗੇ
ਜੀ।
ਜਿਹੜਾ ਮਾਮਲਾ ਮਾਮਲਾ ਕਿੰਨੀ ਦੇਰ ਤੱਕ ਕੰਪਲੀਟ ਹੋ ਜਾਏਗਾ?
ਸਰ
ਅਸੀਂ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਇਸ ਮਾਮਲੇ ਨੂੰ ਖਤਮ ਕਰਨ ਦੀ, ਅ, ਕਿਉਂਕਿ ਜ- ਕੋਈ ਵੀ ਬੰਦਾ ਜਿਹੜਾ ਵਾ ਉਹਨੂੰ ਇਨਸਾਫ ਜਿੰਨੀ ਛੇਤੀ ਮਿਲੇ, ਜਿੰਨੇ ਸਹੀ ਤਰੀਕੇ ਨਾਲ ਮਿਲਾ, ਉਨਾ ਹੀ ਵਧੀਆ ਹੈਗਾ।
ਸਰ, ਇੱਕ ਬੈਂਕ ਵੱਲੋਂ ਜਿਹੜਾ ਇਹਨਾਂ ਤੇ ਐਲੀਗੇਸ਼ਨ ਲਾਏ ਸੀਗੇ ਝੂਠੇ, ਹੈ ਨਾ ਜੀ, ਉਸ ਵੱਲੋਂ ਮਾਨਯੋਗ ਅਦਾਲਤ ਵੱਲੋਂ ਇਹ ਬਰੀ ਕਰ ਦਿੱਤੇ ਗਏ ਨੇ, ਫਿਰ ਇਹਨਾਂ ਤੇ ਕੀ ਐਕਸ਼ਨ ਲਿੱਤਾ ਜਾਏਗਾ ਉਸ ਨੂੰ ਲੈ ਕੇ?
ਠੀਕ ਹੈ ਸਰ, thank you.
ਦੇਖੋ ਜੀ, ਉਹ ਤੇ ਪੁਲਿਸ ਦਾ ਐਕਸ਼ਨ ਹੈਗਾ ਐਂਡ ਪੁਲਿਸ the he report ਹੋਏਗੀ, ਉਹਦੇ ਲਈ ਤੁਸੀਂ ਪੁਲਿਸ ਅ, ਜਿਹੜੀ ਹੈਗੀ ਆ ਉਹ ਜੋ ਵੀ ਬਣਦੀ ਕਾਰਵਾਈ ਹੈ ਉਹ ਕਰੇਗੀ ਜੀ।
ਬੈਂਕ ਦੇ ਬਾਰੇ ਧਰਨਾ ਕਾਫੀ ਦਿਨ ਹੋ ਗਏ ਲਗਾਇਆ ਗਿਆ ਹੈ, ਕੀ ਕਾਰਨ ਹੈਗਾ?
ਮੇਰਾ ਨਾਮ ਨਰਿੰਦਰ ਸਿੰਗਲਾ ਜੀ। ਮੇਰੀ ਇੱਥੇ ਦੋ ਹਜ਼ਾਰ ਬਾਈ ਦੇ ਵਿੱਚ ਇੱਕ ਐਫ ਡੀ ਬਣੀ ਸੀ, ਜਿਸ ਦੇ ਤਹਿਤ ਮੈਨੇ ਪੰਜ ਲੱਖ ਰੁਪਏ ਦੀ ਓਡੀ ਲਿਮਟ ਵੀ ਲਈ ਸੀ।
ਜੀ।
ਬਟ ਉਸ ਟਾਈਮ ਜਿਹੜਾ ਮੈਨੇਜਰ ਸਿਮਰਨਜੀਤ ਸਿੰਘ ਸੀਗਾ ਨਾ ਜੀ, ਉਹ ਬਹੁਤ ਹੀ ਬਦਮਾਸ਼ ਟਾਈਪ ਬੰਦਾ ਸੀ, ਜਿਸ ਨੇ ਮੇਰੇ ਨਾਲ ਬਹੁਤ ਬਦਸਲੂਕੀ ਕੀਤੀ, ਬਹੁਤ ਅਤਿਆਚਾਰ ਕੀਤੇ। ਮੇਰੀ ਓਡੀ ਲਿਮਟ ਵੀ ਬੰਦ ਕਰਤੀ ਬਿਨਾਂ ਕਿਸੇ ਪ੍ਰੂਫ ਤੋਂ।
ਜੀ।
ਮੇਰੀ ਓਡੀ ਲਿਮਟ ਬੰਦ ਕਰਨ ਦੇ ਬਾਵਜੂਦ ਉਹਨਾਂ ਨੇ ਉਹ ਸਿਬਲ 'ਚ ਵੀ ਚੜਾਤੀ, ਲੀਅਨ ਮਾਰਕ ਵੀ ਕਰਤਿਆ, ਅਸਲ ਐਫ ਡੀ ਵੀ ਆਪਣੇ ਕੋਲ ਰੱਖ ਲਈ, ਕਿਸੇ ਤਰ੍ਹਾਂ ਦਾ ਕੋਈ ਸਹੀ ਸੰਤੁਸ਼ਟੀ ਵਾਲਾ ਜਵਾਬ ਵੀ ਨਹੀਂ ਦਿੱਤਾ। ਫਿਰ ਉਹਨਾਂ ਨੇ ਲਿਖਿਆ ਕਿ ਤੁਹਾਡੀ ਓਡੀ ਲਿਮਟ ਅਸੀਂ ਨਹੀਂ ਬਣਾਈ, ਨਹੀਂ ਚੱਲ ਰਹੀ, ਤੁਸੀਂ ਆਪਣੀ ਐਫ ਡੀ ਬੈਂਕ ਤੋਂ ਆ ਕੇ ਅਸਲ ਵਾਪਸ ਲੈ ਜਾਓ। ਮੈਨੇ ਆਪਣਾ ਲੜਕਾ ਭੇਜਿਆ ਅਥਾਰਟੀ ਲੈਟਰ ਦੇ ਕੇ, ਉਹਨੂੰ ਨਹੀਂ ਦਿੱਤੀ, ਜਿਸ ਕਾਰਨ ਮਜਬੂਰਨ ਮੈਨੂੰ ਬੈਂਕ 'ਚ ਆਉਣਾ ਪਿਆ। ਮੈਂ ਬੈਂਕ 'ਚ ਕਦੇ ਆਉਂਦਾ ਨਹੀਂ ਹਾਂ। ਜਦੋਂ ਮੈਂ ਬੈਂਕ 'ਚ ਆਇਆ ਤਾਂ ਮੈਨੇਜਰ ਮੈਨੂੰ ਦੇਖ ਕੇ ਆਪ ਚਲਾ ਗਿਆ। ਜਿਹੜਾ ਡਿਪਟੀ ਮੈਨੇਜਰ ਸੀ, ਉਹਨੇ ਮੈਨੂੰ ਕਿਹਾ ਕਿ ਦਸ ਮਿੰਟ ਬੈਠੋ, ਤੁਹਾਨੂੰ ਮੈਨੇਜਰ ਸਾਹਿਬ ਆ ਕੇ ਐਫ ਡੀ ਦੇਣਗੇ। ਜਦੋਂ ਮੈਂ ਸੱਤ ਕੁ ਮਿੰਟ ਹੋਏ ਸੀ ਬੈਠਿਆਂ ਨੂੰ, ਇੰਨੇ ਨੂੰ ਤ੍ਰਿਪੜੀ ਪੁਲਿਸ ਬੁਲਾ ਲਈ ਗਈ। ਮੇਰੇ ਤੇ ਗੰਦੇ ਇਲਜ਼ਾਮ ਲਗਾਏ ਗਏ। ਲੇਕਿਨ ਉਸ ਟਾਈਮ ਜਿਹੜੇ ਆਈਓ ਆਏ, ਉਹਨਾਂ ਨੇ ਕੈਮਰਿਆਂ ਦੀ ਛਾਣਬੀਣ ਕੀਤੀ ਮੇਰੀ ਰਿਕੁਐਸਟ ਦੇ ਉੱਤੇ। ਛਾਣਬੀਣ ਕਰਨ ਤੋਂ ਬਾਅਦ ਉਹਨਾਂ ਨੇ ਦੇਖਿਆ ਵੀ ਇੱਥੇ ਐਸੀ ਕੋਈ ਗੱਲ ਨਹੀਂ ਹੋਈ, ਝੂਠੀ ਗੱਲ ਆ ਇਹ। ਉਹ ਉਹਨਾਂ ਨੇ ਮੈਨੂੰ ਕਿਹਾ ਵੀ ਅਸੀਂ ਮਾਫੀ ਮੰਗਦੇ ਹਾਂ, ਤੁਸੀਂ ਜਾਓ ਆਪਣੇ ਘਰ ਨੂੰ। ਲੇਕਿਨ ਕੁਝ ਦਿਨਾਂ ਬਾਅਦ ਮੈਨੂੰ ਤ੍ਰਿਪੜੀ ਥਾਣੇ ਤੋਂ ਫੇਰ ਫੋਨ ਆ ਗਿਆ ਕਿ ਤੁਸੀਂ ਜੀ ਤ੍ਰਿਪੜੀ ਥਾਣੇ ਆ ਕੇ ਬਿਆਨ ਲਿਖਾਓ, ਤੁਹਾਡੇ ਅਗੇਂਸਟ ਬੈਂਕ ਨੇ ਝੂਠ ਕੰਪਲੇਂਟ ਕੀਤੀ ਆ, ਜਿਹਦੇ ਵਿੱਚ ਤੁਸੀਂ ਉੱਥੇ ਲੇਡੀ ਸਟਾਫ ਜਿਹੜੀ ਪੂਨਮ ਸ਼ਰਮਾ, ਨੇਹਾ ਕੌਸ਼ਲ, ਮੀਸ਼ਾ ਸੇਠ, ਉਹਨਾਂ ਨਾਲ ਮਿਸਬਿਹੇਵ ਕਰਦੇ ਹੋ, ਯਾਨੀ ਉਹਨਾਂ ਨਾਲ ਤੁਸੀਂ ਉਹਨਾਂ ਦੀ ਅਸ਼ਲੀਲ ਹਰਕਤਾਂ ਕਰਦੇ ਹੋ ਜਾ ਕੇ। ਜਦੋਂ ਮੈਨੂੰ ਇਹ ਗੱਲ ਪਤਾ ਲੱਗੀ, ਮੈਂ ਆਪਣੇ ਵਕੀਲ ਸਾਹਿਬ ਨੂੰ ਪੁੱਛਿਆ, ਉਹ ਕਹਿੰਦੇ ਭਾਈ ਸਾਹਿਬ, ਤੁਹਾਡੀ ਇਹ 'ਚ ਜ਼ਮਾਨਤ ਨਹੀਂ ਹੁੰਦੀ। ਮੈਂ ਗੱਡੀ ਚੱਕੀ ਇਮੀਡੀਏਟ ਉਸ ਟਾਈਮ ਮਾਨਯੋਗ ਐਸਐਸਪੀ ਸਾਹਿਬ ਨੂੰ ਮਿਲਿਆ ਜਾ ਕੇ, ਉਹਨਾਂ ਨੂੰ ਦੱਸਿਆ ਵੀ ਮੇਰਾ ਐਸਾ ਕੋਈ ਨਹੀਂ ਹੈ, ਉੱਥੇ ਕੈਮਰੇ ਲੱਗੇ ਹੋਏ ਨੇ, ਕੈਮਰਿਆਂ 'ਚ ਦੇਖ ਸਕਦੇ ਹੋ। ਐਸਐਸਪੀ ਸਾਹਿਬ ਨੇ ਕਿਹਾ ਜੀ ਕੈਮਰੇ ਅਸੀਂ ਬੈਂਕ ਦੇ ਨਹੀਂ ਦੇਖ ਸਕਦੇ, ਤੁਸੀਂ ਕੋਰਟ 'ਚ ਜਾਓ। ਉਹਨਾਂ ਦੇ ਸੁਝਾਅ ਦੇਣ ਤੇ ਮੈਂ ਮਾਨਯੋਗ ਉੱਥੇ ਜਾ ਕੇ ਸੀਸੀਟੀਵੀ ਕੈਮਰਿਆਂ ਦੀ ਫੁਟੇਜ ਪ੍ਰੀਜ਼ਰਵ ਹੋਈ, ਜਿਹੜੇ ਮੌਕੇ ਤੇ ਗਵਾਹ ਸੀ ਕੈਮਰੇ ਦੇ ਵਿੱਚ ਆਏ, ਉਹਨਾਂ ਦੇ ਬਿਆਨ ਪੁਲਿਸ ਨੇ ਲਏ। ਉਸ ਤੋਂ ਬਾਅਦ ਐਸਐਚਓ ਸਾਹਿਬਾਨ ਜਿਹੜੇ ਤ੍ਰਿਪੜੀ ਸੀ, ਉਹਨਾਂ ਨੇ ਰਿਪੋਰਟ ਬਣਾਈ ਕਿ ਸਾਰੀ ਮੇਰੀ ਪੜਤਾਲ ਦੇ ਵਿੱਚ ਇਹ ਪਾਇਆ ਗਿਆ ਕਿ ਐਸੀ ਕੋਈ ਵੀ ਵਾਰਦਾਤ ਇੱਥੇ ਨਹੀਂ ਹੋਈ, ਇਹ ਸਭ ਕੁਝ ਰੰਜਿਸ਼ਨ ਨਰਿੰਦਰ ਸਿੰਘ ਨੂੰ ਫਸਾਉਣ ਲਈ ਝੂਠੀ ਐਪਲੀਕੇਸ਼ਨ ਦਿੱਤੀ ਗਈ। ਚਲੋ ਉਸ ਤੋਂ ਬਾਅਦ ਮੈਂ ਉਸ ਝੂਠੇ ਇਲਜ਼ਾਮ ਤੋਂ ਤਾਂ ਬਾਹਰ ਆ ਗਿਆ, ਪਰ ਮੇਰੇ ਅੰਦਰ ਇੱਕ ਤਪਸ਼ੀ ਪੈਦਾ ਹੋ ਗਈ ਵੀ ਇਹਨਾਂ ਦੇ ਖਿਲਾਫ ਕੋਈ ਕਾਰਵਾਈ ਕੀਤੀ ਜਾਵੇ। ਮੈਂ ਕਿਸੇ ਵਕੀਲ ਨੂੰ ਮਿਲਿਆ, ਉਹਨਾਂ ਨੇ ਕਿਹਾ ਇੱਕ ਸੌ ਬਿਆਸੀ ਦੀ ਇੱਕ ਕਾਰਵਾਈ ਹੁੰਦੀ ਹੈ ਇਹਨਾਂ ਦੇ ਅਗੇਂਸਟ, ਉਹ ਐਪਲੀਕੇਸ਼ਨ ਦੇ ਉੱਤੇ ਤੁਸੀਂ ਆਪਣੀ ਵੀ ਸਾਰੀ ਸਟੋਰੀ ਦੱਸੋ। ਉਹ ਦੋ ਐਪਲੀਕੇਸ਼ਨਾਂ ਮੈंने ਪੁਲਿਸ ਨੂੰ ਦਿੱਤੀਆਂ, ਲੇਕਿਨ ਉਹਨਾਂ ਦੋਨਾਂ ਐਪਲੀਕੇਸ਼ਨਾਂ ਤੇ ਕੋਈ ਕਾਰਵਾਈ ਨਹੀਂ ਹੋਈ। ਉਹ ਕਾਰਵਾਈ ਨਾ ਹੋਣ ਕਾਰਨ ਇਹਨਾਂ ਦਾ ਉਹਦਾ ਨਤੀਜਾ ਇਹ ਹੋਇਆ ਕਿ ਅੱਜ ਮੇਰੇ ਨਾਲ ਫੇਰ ਧੱਕੇਸ਼ਾਹੀ ਹੋ ਰਹੀ ਆ। ਜੇ ਕਾਰਵਾਈ ਟਾਈਮ ਸਿਰ ਹੋ ਜਾਂਦੀ ਸ਼ਾਇਦ ਸਮੇਂ ਦੇ ਮੁਤਾਬਕ, ਤਾਂ ਸ਼ਾਇਦ ਅੱਜ ਮੈਨੂੰ ਧਰਨੇ ਤੇ ਜੇ ਮੇਰੇ ਸਾਥੀਆਂ ਨੂੰ, ਮੇਰੇ ਪਰਿਵਾਰ ਨੂੰ ਬੈਠਣ ਦੀ ਨਾ ਲੋੜ ਪੈਂਦੀ। ਧਰਨੇ ਤੇ ਬੈਠਣ ਲਈ ਮੈਂ ਵਪਾਰੀ ਹੋ ਕੇ ਇੱਕ ਅਗਰਵਾਲ ਕਮਿਊਨਿਟੀ ਨੂੰ ਬਿਲੋਂਗ ਕਰਦੇ ਹੋਏ ਤਾਂ ਬੈਠਣਾ ਮਜਬੂਰ ਹੋਇਆ ਪਿਆ ਵੀ ਜਦੋਂ ਪ੍ਰਸ਼ਾਸਨ ਨੇ ਕਿਸੇ ਤਰ੍ਹਾਂ ਦੀ ਮੈਨੂੰ ਨਿਆਂ ਨਹੀਂ ਮਿਲਿਆ। ਮੈਂ ਲੇਕਿਨ ਉਸ ਤੋਂ ਬਾਅਦ ਦ- ਦੁਖੀ ਹੋ ਕੇ ਇਹ ਸੋਚ ਕੇ ਬੈਠ ਗਿਆ, ਚਲੋ ਦੋ ਹਜ਼ਾਰ ਪੱਚੀ ਚ ਮੇਰੀ ਐਫ ਡੀ ਰੀਨਿਊ ਹੋਏਗੀ, ਕਿਉਂਕਿ ਦੂਜੀ ਐਫ ਡੀ ਇਹਨਾਂ ਕੋਲ ਸੀ। ਰੀਨਿਊ ਹੋਣ ਤੋਂ ਬਾਅਦ ਮੈਂ ਆਨਲਾਈਨ ਨੂੰ ਕੱਢਾਂਗਾ, ਕੱਢ ਕੇ ਮੈਂ ਆਪਣੀ ਐਫ ਡੀ ਤੁੜਵਾ ਲਾਂਗਾ, ਜੋ ਵੀ ਆਟੋ ਰਿਨਿਊ ਤੇ ਲੱਗੀ ਵੀ ਸੀ। ਲੇਕਿਨ ਹੈਰਾਨੀ ਦੀ ਗੱਲ ਉਦੋਂ ਹੋਈ ਜਦੋਂ ਮੈਂ ਆਨਲਾਈਨ ਚੈੱਕ ਕਰਿਆ ਹੁਣ ਪੰਜਵੇਂ ਮਹੀਨੇ ਚ ਆ ਕੇ, ਤਾਂ ਉਹ ਐਫ ਡੀ ਹੀ ਉੱਥੋਂ ਸਿਸਟਮ ਚੋਂ ਗਾਇਬ ਹੋ ਗਈ।
ਕਿੰਨੇ ਲੱਖ ਦੀ ਐਫ ਡੀ ਸੀ ਉਹ?
ਮੇਰੀ ਉਹ ਐਫ ਡੀ ਛੇ ਲੱਖ ਬਵੰਜਾ ਹਜ਼ਾਰ ਸੱਤ ਸੌ ਚਾਲੀ ਰੁਪਏ ਦੀ ਸੀ।
ਜੀ।
ਸਿਸਟਮ ਚੋਂ ਗਾਇਬ ਹੋਣ ਤੋਂ ਬਾਅਦ ਮੈਨੇਜਰ ਨੂੰ ਮਿਲਣਾ ਮਜਬੂਰੀ ਹੋ ਗਈ।
ਜੀ।
ਬੰਦੇ ਭੇਜੇ ਮੈਨੇ ਆਪਣੇ ਅਥਾਰਟੀ ਲੈਟਰ ਦੇ ਕੇ।
ਜੀ।
ਉਹਨਾਂ ਨੇ ਕਿਹਾ ਜੀ ਲਿਖਤੀ ਰੂਪ 'ਚ ਇਹ ਲਿਆਓ ਵੀ ਕੀ ਪੁੱਛਣਾ ਚਾਹੁੰਦੇ ਹੋ।
ਜੀ।
ਉਹਦੇ 'ਚ ਮੈਨੇ ਲਿਖਤੀ ਰੂਪ 'ਚ ਭੇਜਿਆ ਵੀ ਮੇਰੀ ਜਿਹੜੀ ਐਫ ਡੀ ਰੀਨਿਊ ਹੋਈ ਸੀ, ਉਹਦਾ ਪ੍ਰਿੰਟ ਦੇ ਦਿਓ ਇੱਕ।
ਹੂੰ।
ਮੈਨੇਜਰ ਸਾਹਿਬ ਨੇ ਲਿਖਤਿਆ ਵੀ ਇਹ ਰੀਨਿਊ ਨਹੀਂ ਹੋਈ।
ਜੀ।
ਫਿਰ ਮੈਨੇ ਪ- ਲਿਖ ਕੇ ਭੇਜਿਆ ਵੀ ਕਾਰਨ ਦੱਸੋ ਕਿਉਂ ਨਹੀਂ ਹੋਈ। ਕਹਿੰਦੇ ਕਾਰਨ ਅਸੀਂ ਨਹੀਂ ਦੱਸਦੇ।
ਇਹ ਕਦੋਂ ਦੀ ਗੱਲ ਹੈਗੀ ਹੈ?
ਇਹ ਉੱਨੀ ਤਰੀਕ ਦੀ ਗੱਲ ਆ।
ਜੀ।
ਉੱਨੀ ਜੂਨ ਦੋ ਹਜ਼ਾਰ ਪੱਚੀ ਦੀ ਗੱਲ ਆ।
ਇਹ ਜਿਹੜਾ ਮਹੀਨਾ?
ਹਾਂਜੀ ਹਾਂ। ਔਰ ਉਸ ਤੋਂ ਬਾਅਦ ਅਗਲੇ ਦਿਨ ਮੈਂ ਖੁਦ ਆਇਆ ਇੱਥੇ ਬੈਂਕ ਦੇ ਵਿੱਚ, ਰਾਤ ਨੂੰ ਮੇਲਾਂ ਪਾਈਆਂ, ਐਸਐਸਪੀ ਸਾਹਿਬ ਨੂੰ ਵੀ ਪਾਈਆਂ, ਡੀਜੀਪੀ ਸਾਹਿਬ ਨੂੰ ਵੀ ਪਾਈਆਂ, ਸਾਰੇ ਪ੍ਰਸ਼ਾਸਨ ਨੂੰ ਪਾਈਆਂ ਨੇ, ਬੈਂਕ ਐਡਮਿਨਿਸਟ੍ਰੇਸ਼ਨ ਨੂੰ ਵੀ ਪਾਈਆਂ, ਬਟ ਕੋਈ ਰਿਪਲਾਈ ਨਹੀਂ ਆਇਆ। ਸਵੇਰੇ ਮੈਂ ਖੁਦ ਇਹਨਾਂ ਨੂੰ ਆਪ ਆਇਆ, ਆਪ ਮੈਂ ਆਪਣੇ ਨਾਲ ਮਿਸਿਸ ਨੂੰ ਲੈ ਕੇ ਆਇਆ, ਇਸ ਡਰ ਦੇ ਮਾਰੇ ਮੈਨੂੰ ਫੇਰ ਨਾ ਫਸਾ ਲੈਣ ਕਿਸੇ 'ਚ।
ਜੀ।
ਲੇਕਿਨ ਉਹੀ ਗੱਲ ਹੋਈ ਜੀ, ਆਂਦੇ ਮੈਨੇਜਰ ਸਾਹਿਬ ਮੇਰੇ ਗਲ ਪੈ ਗਏ, ਗੰਦੀਆਂ ਗਾਲਾਂ ਕੱਢਣ ਲੱਗ ਗਏ, ਉੱਚੀ ਉੱਚੀ ਬੋਲਣ ਲੱਗ ਗਏ। ਮੈਨੂੰ ਕਹਿੰਦੇ ਮੈਂ ਤੇਰੀ ਕੰਪਲੇਂਟ ਫੇਰ ਦੇਣਾ ਪੁਲਿਸ ਦੇ ਵਿੱਚ। ਮੈਨੂੰ ਲੱਗਦਾ ਵੀ ਆ ਵੀ ਸ਼ਾਇਦ ਇਹਨਾਂ ਨੇ ਮੇਰੀ ਕੰਪਲੇਂਟ ਦਿੱਤੀ ਵੀ ਹੋਏਗੀ ਜ਼ਰੂਰ ਝੂਠੀ ਬਣਾ ਕੇ। ਫੇਰ ਉਸ ਤੋਂ ਬਾਅਦ ਜਦੋਂ ਮੈਂ ਮੈਨੂੰ ਕਹਿੰਦੇ ਬੈਂਕ ਤੋਂ ਬਾਹਰ ਹੋ ਜਾ, ਤਾਂ ਮੈਨੂੰ ਮਜਬੂਰਨ ਬੈਂਕ ਦੇ ਬਾਹਰ ਧਰਨੇ ਤੇ ਬੈਠਣਾ ਪਿਆ। ਮੈਂ ਤੇ ਮੇਰੇ ਮਿਸਿਸ ਜਦੋਂ ਇਕੱਲੇ ਦੋ ਹੀ ਜਣੇ ਸੀ, ਅਸੀਂ ਉਹ ਬੈਠ ਕੇ ਬੈਂਕ ਦੇ ਬਾਹਰ ਧਰਨਾ ਸ਼ੁਰੂ ਕੀਤਾ। ਉਸ ਤੋਂ ਬਾਅਦ ਮੇਰੇ ਸਾਥੀ ਜਿਨ੍ਹਾਂ ਨੂੰ ਮੇਰੇ ਨਾਲ ਪਿਆਰ ਸੀ, ਉਹ ਆਣੇ ਸ਼ੁਰੂ ਹੋ ਗਏ ਇਕੱਠੇ।
ਜੀ। ਹੁਣ ਬੈਂਕ ਮੈਨੇਜਰ ਨਾਲ ਗੱਲਬਾਤ ਕੀਤੀ ਹੈ, ਕੀ ਕਹਿੰਦੇ ਆ ਉਹ?
ਬੈਂਕ ਮੈਨੇਜਰ ਨੇ ਉੱਨੀ ਤਰੀਕ ਤੋਂ ਲੈ ਕੇ ਹੁਣ ਤੱਕ ਮੇਰੇ ਕੋਲ ਫਾਈਲ ਆ ਪੂਰੀ ਬਣੀ ਵੀ ਇੰਨੀ ਆ ਮੇਲਾਂ ਦੀ ਆ ਵੇਖੋ, ਆ ਫਾਈਲ ਆ।
ਜੀ। ਜੀ। ਜੀ।
ਇਹ ਫਾਈਲ ਭਰ ਗਈ ਗੱਲਬਾਤ ਕਰਦੇ ਕਰਦੇ।
ਹਾਂਜੀ, ਹਾਂਜੀ।
ਉਹਨਾਂ ਦੀਆਂ ਸਾਰੀਆਂ ਗੱਲਾਂ ਝੂਠੀਆਂ ਨੇ। ਜਿੰਨੇ ਵੀ ਉਹਨਾਂ ਨੇ ਰਿਟਰਨ 'ਚ ਜਵਾਬ ਦਿੱਤੇ ਨੇ, ਉਹ ਮੇਰੇ ਕੋਲ ਐਵੀਡੈਂਸ ਆ ਵੀ ਬੈਂਕ ਨੇ ਮੇਰੇ ਨਾਲ ਫਰਾਡ ਕੀਤਾ। ਉਸ ਤੋਂ ਵੱਡਾ ਫਰਾਡ ਇਹ ਕੀਤਾ ਕਿ ਤੇਈ ਜੂਨ ਨੂੰ ਮੇਰੇ ਖਾਤੇ ਦੇ ਵਿੱਚ ਆਪਣੇ ਆਪ ਹੀ ਛੇ ਲੱਖ ਤੋਂ ਉੱਪਰ ਦੀ ਵੱਡੀ ਵੱਡੀ ਅਮਾਉਂਟ ਪਾ ਕੇ ਆਪਣੇ ਆਪ ਹੀ ਕੱਢ ਲਈ, ਜਿਹਦੇ ਲਈ ਮੇਰੀ ਕੋਈ ਸਹਿਮਤੀ ਨਹੀਂ ਲਈ, ਮੈਨੂੰ ਕੋਈ ਦੱਸਿਆ ਨਹੀਂ, ਮੇਰੇ ਨਾਲ ਕੋਈ ਗੱਲਬਾਤ ਨਹੀਂ ਕੀਤੀ। ਮੈਨੂੰ ਲਿਆ ਕੇ ਤੇਈ ਜੂਨ ਨੂੰ ਅੱਠ ਵਜੇ, ਅੱਠ ਵੱਜ ਕੇ ਤੀਹ ਮਿੰਟ ਤੇ ਰਾਤ ਨੂੰ ਹਨੇਰੇ 'ਚ ਇੱਥੇ ਧਰਨੇ ਦੇ ਉੱਤੇ ਹੀ ਉਹ ਐਫ ਡੀ ਫੜਾਤੀ, ਇਹ ਕਹਿ ਕੇ ਜੀ ਇਹ ਤੁਹਾਡੀ ਐਫ ਡੀ ਰੀਨਿਊ ਕਰਤੀ। ਮੇਰੇ ਤੋਂ ਉਹਦੀ ਫੋਟੋ ਸਟੇਟ ਕਾਪੀ ਤੇ ਰਿਸੀਵਿੰਗ ਲੈ ਲਈ।
ਜੀ।
ਤਾਂ ਮੈਂ ਤਾਂ ਖੁਸ਼ ਹੋ ਗਿਆ ਵੀ ਮੇਰੀ ਐਫ ਡੀ ਰਿਨਿਊ ਹੋ ਗਈ। ਹੁਣ ਮੈਨੂੰ ਨਹੀਂ ਪਤਾ ਉਹ ਐਫ ਡੀ ਕਿਵੇਂ ਬਣਾਈ ਆ, ਕੀ ਕੀਤਾ, ਲੇਕਿਨ ਉਹ ਐਫ ਡੀ ਦਾ ਨੰਬਰ ਹੋਰ ਸੀ ਔਰ ਨਿਊ ਨਹੀਂ ਕੀਤੀ, ਨਵੀਂ ਬਣਾ ਕੇ ਦੇ ਦਿੱਤੀ। ਜਦੋਂ ਕਿ ਐਫ ਡੀ ਦੇ ਡੇਟ ਲਿਖੀ ਆ ਤੇਈ ਗਿਆਰਾਂ ਨਾ ਤੇਈ ਛੇ, ਬਣਾਈ ਵੀ ਆ ਚਾਰ ਗਿਆਰਾਂ ਤੋਂ। ਕਿਵੇਂ ਬਣਾਈ ਆ ਮੈਨੂੰ ਨਹੀਂ ਪਤਾ ਹੈ। ਯਾਨੀ ਇਹ ਜਿਹੜਾ ਧੱਕਾ
ਇਹ ਐਫ ਡੀ ਖਾਤੇ 'ਚ ਬੋਲਦੀ ਹੈ ਤੁਹਾਡੇ?
ਜਿਹੜੀ ਇਹ ਬੋਲਦੀ ਆ, ਜਿਹੜੀ ਜਿਹੜੀ ਦਿੱਤੀ ਹੈ ਬੋਲਦੀ ਆ, ਹਾਂ।
ਜੀ, ਬੋਲਦੀ ਆ। ਜੀ। ਤੇ ਹੁਣ ਸਬ ਤਹਿਸੀਲਦਾਰ ਆਏ ਸੀ, ਇਹਨਾਂ ਨੂੰ ਕੀ ਮੰਗ ਪੱਤਰ ਦਿੱਤਾ ਗਿਆ?
ਇਹਨਾਂ ਨੂੰ ਮੰਗ ਪੱਤਰ ਇਹੀ ਦਿਆ ਗਿਆ ਵੀ ਜਿਹੜੇ ਦੋਸ਼ੀਆਂ ਨੇ ਮੇਰੇ ਖਿਲਾਫ ਏਡੀ ਸਾਜ਼ਿਸ਼ ਰਚੀ ਆ, ਬੈਂਕ ਵਰਗੇ ਅਦਾਰੇ 'ਚ ਬੈਠ ਕੇ, ਜਿਹੜਾ ਲਾਲਾ ਲਾਜਪਤ ਰਾਏ ਜੀ ਨੇ Pnb ਬੈਂਕ ਇਸ ਲਈ ਬਣਾਇਆ ਸੀ ਭਾਰਤੀ ਲੋਕਾਂ ਨੂੰ ਕੋਈ ਸਹੂਲਤ ਮਿਲੇ, ਇਹਦੇ ਫਾਊਂਡਰ ਜਿਹੜੇ ਨੇ ਉਹ ਵੀ ਧਰਨਿਆਂ 'ਚ ਬੈਠ ਕੇ ਸ਼ਹੀਦ ਹੋਏ ਸੀ ਅੰਗਰੇਜ਼ਾਂ ਦੀਆਂ ਗੋਲੀਆਂ ਨਾਲ, ਪਰੰਤੂ ਅੱਜ ਉਸੇ ਬੈਂਕ ਦੇ ਅੱਗੇ ਬੈਠ ਕੇ ਮੇਰੇ ਵਰਗੇ ਆਮ ਬੰਦੇ ਨੂੰ ਸ਼ਹੀਦੀ ਦੇਣੀ ਪਏਗੀ ਸ਼ਾਇਦ ਧਰਨੇ ਦੇ ਉੱਤੇ ਬੈਠ ਕੇ ਸ਼ਾਇਦ।
ਜੀ।
ਨਿਆਂ ਲੈਣ ਲਈ, ਜਿਹੜਾ ਨਿਆਂ ਲਈ ਬਣਾਇਆ ਗਿਆ ਸੀ, ਐਂਡਾ ਇਮਾਨਦਾਰ ਜਿਹੜਾ ਇਹ ਬੈਂਕ ਬਣਾਇਆ ਗਿਆ ਸੀ ਲਾਲਾ ਲਾਜਪਤ ਰਾਏ, ਅੱਜ ਉਸ ਦੇ ਹੀ ਮੁਲਾਜ਼ਮ ਜਿਹੜੇ ਸ਼ਰੇਆਮ ਗੁੰਡਾਗਰਦੀ ਕਰ ਰਹੇ ਨੇ, ਉਹਨਾਂ ਤੇ ਕੋਈ ਨੱਥ ਨਹੀਂ ਪੈ ਰਹੀ ਹੈ।
ਤੇ ਹੁਣ ਤਹਿਸੀਲਦਾਰ ਸਾਹਿਬ ਕੀ ਆਸ਼ਵਾਸਨ ਦੇ ਕੇ ਗਏ ਤੁਹਾਨੂੰ?
ਤਹਿਸੀਲਦਾਰ ਸਾਹਿਬ ਮੈਨੂੰ ਬਹੁਤ ਵਧੀਆ ਆਸ਼ਵਾਸਨ ਦੇ ਕੇ ਗਏ ਨੇ ਕਿ ਮੈਂ ਤੁਹਾਡੀ ਇਹ ਐਪਲੀਕੇਸ਼ਨ ਡੀਸੀ ਸਾਹਿਬ ਨੂੰ ਵੀ ਭੇਜ ਰਿਹਾ ਤੇ ਮੈਂ ਤੁਹਾਡੀ ਮੀਟਿੰਗ ਨਾਲ ਜਾ ਕੇ ਡੀਸੀ ਸਾਹਿਬ ਨਾਲ ਵੀ ਕਰਵਾਵਾਂਗਾ, ਆਪਣੇ ਵੱਲੋਂ ਐਸਐਸਪੀ ਸਾਹਿਬ ਨੂੰ ਵੀ ਡੀਸੀ ਸਾਹਿਬ ਤੋਂ ਫੋਨ ਕਰਵਾਵਾਂਗਾ ਤੇ ਤੁਹਾਡੇ ਨਾਲ ਨਿਆਂ ਜ਼ਰੂਰ ਹੋਏਗਾ।
ਹੂੰ ਜੀ। ਤੇ ਹੁਣ ਧਰਨਾ ਚੱਕ ਰਹੇ ਹੋ ਸਿੰਗਲਾ ਸਾਹਿਬ?
ਧਰਨਾ ਤਾਂ ਦੇਖੋ ਹਾਲੇ ਚੱਕਣ ਬਾਰੇ ਮੈਂ ਸਾਥੀਆਂ ਦੇ, ਦੇਖੋ ਜਿਹੜੇ ਬੰਦੇ ਮੈਨੂੰ ਸਾਥ ਦੇ ਰਹੇ ਨੇ, ਇਹਨਾਂ ਨਾਲ ਰਾਏ ਕਰਕੇ ਹੀ ਵਿਚਾਰ ਕਰਾਂਗਾ ਨਾ।
ਜੀ ਜੀ।
ਹਾਂ, ਪਰ ਮੈਨੂੰ ਲੱਗਦਾ ਵੀ ਤਹਿਸੀਲਦਾਰ ਸਾਹਿਬ ਨੇ ਜਿੰਨਾ ਆਸ਼ਵਾਸਨ ਪਿਆਰ ਨਾਲ ਦਿਆ ਵੀ ਕੁਛ ਨਾ ਕੁਛ ਮੈਨੂੰ ਨਿਆਂ ਜ਼ਰੂਰ ਮਿਲੇਗਾ, ਪ੍ਰਮਾਤਮਾ ਕਿਰਪਾ ਕਰੇਗਾ।
ਆਸ਼ਵਾਸਨ ਹੋ ਗਿਆ ਜੀ।
ਦੇਖੋ ਪ੍ਰਮਾਤਮਾ ਵੀ ਸਾਡੇ ਤੇ ਮਿਹਰਬਾਨ ਆ, ਬਾਰਿਸ਼ ਦੇ ਵਿੱਚ ਜਦੋਂ ਸਾਨੂੰ ਲੋੜ ਪੈਂਦੀ ਆ ਸਾਡੇ ਗੱਦੇ ਗਿੱਲੇ ਕਰ ਦਿੰਦਾ, ਕਦੇ ਸੁੱਕੇ ਕਰ ਦਿੰਦਾ।
ਜੀ ਬਿਲਕੁਲ। ਜੀ ਜੀ।
ਬੈਠੇ ਆ, ਜੋ ਹੋਏਗਾ ਠੀਕ ਆ।
ਠੀਕ ਹੈ ਸਰ।
ਹਾਂਜੀ ਹਾਂ।
ਠੀਕ ਸਿੰਗਲਾ ਸਾਹਿਬ।